ਲਾਟਰੀ ਖੋਲ ਦਈਏ ਭੈਣਾਂ ਦੀ ਪਹਿਲਾਂ ਤਾਂ ਦੱਸ।
ਭੈਣਾਂ ਦੀ ਲਾਟਰੀ ਖੋਲ ਦੇ।
ਪੱਕੀ ਗੱਲ ਆ?
ਮਹਾ ਭੈਣਾਂ ਨੂੰ ਖੁਸ਼ ਕਰ ਦੇ।
ਲੈ ਵੀ ਕੈਮਰਾਮੈਨ ਇੱਧਰ ਦੇਖ ਗੈਰੀ, ਭੈਣਾਂ ਨੂੰ ਇਹੋ ਜਿਹੀਆਂ ਆਈਟਮਾਂ ਤੇ ਇਹੋ ਜਿਹੇ ਰੇਟ ਦੇ ਦੇ ਵੀ ਸੁਣ ਕੇ ਨਾ ਹੈਰਾਨ ਹੋ ਜਾਣ।
ਮੈਂ ਕਹਿੰਦਾ ਆਪਣੇ ਚੈਲੰਜ ਰੇਟ ਆ ਵੀਰੇ, ਆਹ ਚੀਜ਼ ਦੇਖ ਲੈ।
ਹਾਂ।
ਬਾਜ਼ਾਰ ਦੇ ਵਿੱਚ ਮਿਲਦਾ 400 450 ਦਾ। ਆਹ ਚੱਕ।
ਆਪਾਂ ਕੀ ਰੇਟ ਦੇਣਾ?
ਆਪਾਂ 200 ਦੇਣਾ।
200 ਦਾ ਇੱਕ?
200 ਦਾ ਇੱਕ।
400 ਦੇ?
ਦੋ।
ਠੀਕ ਆ, ਪਰ ਇਹ ਕਰ ਲੈ ਵੀ ਰੰਗ ਡਿਜ਼ਾਈਨ ਦਿਖਾ ਦੇ।
ਰੰਗ ਡਿਜ਼ਾਈਨ ਚੈੱਕ ਕਰ ਵੀਰੇ।
ਆਹ ਰੰਗ ਡਿਜ਼ਾਈਨ ਦਿਖਾ, ਕਿੰਨੇ ਘੈਂਟ ਘੈਂਟ ਪਏ ਨੇ, ਐਨ ਬੰਬ ਬੰਨੇ ਪਏ ਨੇ, ਰੈੱਡ, ਨਾਭੀ, ਗੁਲਾਬੀ, ਜਿਹੋ ਜਿਹਾ ਕਹੋਗੇ ਉਹੋ ਜਿਹਾ ਗੁਰਵਿੰਦਰ ਰੰਗ ਮਿਲ ਜੂਗਾ।
ਜਿਹੜਾ ਮਰਜੀ।
ਤੇ ਹੋਰ ਦੱਸ ਕੀ ਆਈਟਮ?
ਇੱਕ ਆਪਣੇ ਕੋਲੇ ਆਹ ਚੀਜ਼ ਆ ਵੀਰੇ, ਆਹ ਚੀਜ਼ ਦੇਖ ਲੈ।
ਹਾਂ ਹਾਂ, ਉਹ ਦੇਖ ਤਾਂ ਲਈ ਸੋਹਣਿਆ, ਇਹਦਾ ਰੇਟ ਦੱਸ।
ਉਹ ਰੇਟ ਵੀ ਦੱਸਦਾ ਹੈ, ਕੋਈ ਨਾ, ਕਿਉਂ ਘਬਰਾਉਣਾ?
ਕੀ ਰੇਟ ਹੈ?
ਆ ਚੱਕ, 500 ਦੇ ਦੋ।
ਨਾਲ ਸੌਲ।
500 ਦੇ ਦੋ, ਨਾਲ ਸ਼ਾਲ।
ਨਾਲ ਸ਼ੋਲ ਆ ਵੀਰੇ।
ਰੰਗ ਡਿਜ਼ਾਈਨ।
ਪਸਮ ਦਾ ਸੂਟ ਆ, ਚੱਕ।
ਆਹਾ।
ਬਾਜ਼ਾਰ ਚ ਮਿਲਦਾ 400 450 ਦਾ।
ਨਜ਼ਾਰੇ ਬੰਨੇ ਪਏ ਨੇ। ਆਹ ਦੇਖ ਕਿੰਨਾ ਸੋਹਣਾ ਗੁਰਵਿੰਦਰ ਰੰਗ ਬਾਜ ਆ ਨਜ਼ਾਰਾ ਬੰਨਿਆ ਪਿਆਗਾ।
ਹਾਏ ਹਾਏ ਹਾਏ, ਕਿਆ ਬਾਤਾਂ ਯਾਰ। ਨਾਲੇ ਪੂਰੇ ਗਰਮ ਸੂਟ।
ਪੂਰੇ ਗਰਮ, ਠੰਡ ਤਾਂ ਨਹੀਂ ਲੱਗਦੀ?
ਮਹਾ ਜਮੀ ਨਹੀਂ ਲੱਗਣੀ।
ਲੈ ਵੀ ਹੋਰ ਦੱਸ ਗੈਰੀ।
ਇਹ ਤਾਂ ਇਹ ਤਾਂ ਕੁਛ ਵੀ ਨਹੀਂ। ਆਹ ਦੇਖ ਵੀਰੇ, ਆਹ ਚੀਜ਼ ਆਹ ਦੇਖ ਲੈ, ਬਾਜ਼ਾਰ ਦੇ ਵਿੱਚ ਮਿਲਦਾ 600 ਦਾ, ਨਾਲ ਸਣੇ ਸ਼ੋਲ ਆ। ਆਪਾਂ ਦੇਣੇ 500 ਦੇ ਦੋ, 250 ਦਾ ਇੱਕ ਪੀਸ, ਹੋਲਸੇਲ ਰੇਟ ਆਪਣੇ।
ਇੱਕ ਨਾਲ ਇੱਕ ਫ੍ਰੀ।
ਇੱਕ ਨਾਲ ਇੱਕ ਫਰੀ ਦੇਣਾ, 500 ਦੇ ਦੋ।
ਕਿਆ ਬਾਤਾਂ।
ਇੱਕ ਨਾਲ ਇੱਕ ਫ੍ਰੀ। ਰੇਟ ਕੀ ਆ?
500 ਦੇ ਦੋ।
500 ਦੇ ਇੱਕ ਵਾਰੀ ਹੋਰ ਬੋਲ ਦੇ।
ਦੋ। 500 ਦੇ ਦੋ।
ਉਧਰ ਬੋਲ ਦੇ।
500 ਦੇ ਦੋ ਆ ਵੀਰੇ।
500 ਦੇ ਦੋ, ਇੱਕ ਨਾਲ ਇੱਕ ਫ੍ਰੀ ਆ। ਰੰਗ ਡਿਜ਼ਾਈਨ ਚੈੱਕ ਕਰਵਾ ਦੇ ਬਾਈ, ਰੰਗ ਕਿੰਨੇ ਕੁ ਪਏ ਨੇ? ਮੈਂ ਕਿਹਾ ਅੰਤਾਂ ਦੇ ਵਿੱਚ ਰੰਗ ਪਏ ਨੇ, ਬੇਰਾਂ ਦੇ ਬੇਰ ਪਏ ਨੇ, ਢੇਰਾਂ ਦੇ ਢੇਰ ਪਏ ਨੇ।
ਰੰਗ ਦੇਣਾ ਵਾਧੂ ਪਏ ਨੇ, ਆ ਚੱਕ ਵੀਰੇ, ਲੈ ਆਹ ਦੇਖ ਲੈ। ਚੱਕ ਵੀਰੇ।
ਭੈਣੋ, ਤੁਹਾਡੇ ਵਾਸਤੇ ਲਾਟਰੀ ਖੋਲੀ ਆ ਜੈ ਮਾਂ ਚਿੰਤਪੁਰਨੀ ਪ੍ਰਿੰਟ ਹਾਊਸ ਵਾਲਿਆਂ ਨੇ। ਐਵੇਂ ਹੋਰ ਪਾਸੇ ਜਾ ਕੇ ਢੂਹਾਂ ਬਣਾਉਣ ਦੀ ਕੋਈ ਲੋੜ ਨਹੀਂ। ਵੀਡੀਓ ਸ਼ੇਅਰ ਕਰਕੇ ਆ ਜਾਓ, ਚੱਕ ਦੋ ਫੱਟੇ, ਲੁੱਟ ਲਓ ਮੇਲਾ।